ਹਾਂਜੀ ਬਈ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਣੇ ਘਰਾਂ ਵਿੱਚ ਪਸ਼ੂ ਸੂੰਦੇ ਆ, ਸੂਣ ਤੋਂ ਬਾਅਦ ਪਸ਼ੂ ਆਪਣੇ ਦੁੱਧ ਜਿਹੜਾ ਪੀਕ ਤੇ ਲੈ ਕੇ ਆਉਂਦੇ ਆ, ਉਹ ਪੀਕ ਤੇ ਨਹੀਂ ਆਉਂਦੇ, ਠੀਕ ਆ ਜੀ। ਉਹ ਪੀਕ ਤੇ ਨਾ ਆਉਣ ਦਾ ਕਾਰਨ ਵੀ ਹੈਗਾ ਇੱਕ। ਸੋ ਉਸ ਦੁੱਧ ਨੂੰ ਵੀ ਆਪਾਂ ਪਸ਼ੂ ਦੇ ਪੂਰਾ ਪੀਕ ਤੇ ਲੈ ਕੇ ਆਉਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਕੀ ਆਪਾਂ ਉਸ ਵਿੱਚ ਚੇਂਜਸ ਜਾਂ ਤਬਦੀਲੀਆਂ ਕਰ ਸਕਦੇ ਹਾਂ ਵੀ ਜਿਸ ਦੇ ਨਾਲ ਆਪਣਾ ਪਸ਼ੂ ਦੁੱਧ ਦੇ ਪੂਰਾ ਪੀਕ ਵਿੱਚ ਆ ਸਕੇ, ਠੀਕ ਆ ਜੀ। ਸੋ ਤਕਰੀਬਨ ਪਸ਼ੂ ਨੂੰ ਇੱਕ ਮਹੀਨਾ ਲੱਗ ਜਾਂਦਾ ਦੁੱਧ ਦੇ ਬਿਲਕੁਲ ਪੀਕ ਤੇ ਆਉਣ ਨੂੰ। ਸੋ ਜੇ ਇੱਕ ਮਹੀਨੇ ਤੋਂ ਬਾਅਦ ਵੀ ਆਪਣਾ ਪਸ਼ੂ ਦੁੱਧ ਪੂਰਾ ਨਹੀਂ ਪ੍ਰੋਪਰ ਦੇ ਰਿਹਾ, ਤਾਂ ਉਹਦੇ ਵਾਸਤੇ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਇੱਕ ਵਧੀਆ ਤੇ ਸਸਤਾ ਤੇ ਸਰਲ ਤੇ ਬਹੁਤ ਹੀ ਵਧੀਆ ਕਾਮਯਾਬ ਤਰੀਕਾ ਲੈ ਕੇ ਆਏ ਹਾਂ, ਨੁਸਖਾ, ਜਿਹੜਾ ਕਿ ਆਪਾਂ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਪਸ਼ੂ ਨੂੰ ਦੁੱਧ ਦੇ ਪੀਕ ਤੇ ਆਉਣ ਵਾਸਤੇ ਪਸ਼ੂ ਦੀ ਜਿਹੜੀ ਅੰਦਰਲੀ ਆਪਣੀ ਬੱਚੇਦਾਨੀ ਆ, ਉਹ ਬਿਲਕੁਲ ਸਾਫ਼ ਹੋਣੀ ਚਾਹੀਦੀ ਆ, ਠੀਕ ਆ ਜੀ। ਸੋ ਤਕਰੀਬਨ ਉਸ ਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਆ, ਜੋ ਆਪਾਂ ਉਸ ਨੂੰ ਦਵਾਈਆਂ ਦਿੱਤੀਆਂ ਹੁੰਦੀਆਂ ਬੱਚੇਦਾਨੀ ਸਾਫ਼ ਕਰਨ ਵਾਸਤੇ, ਜਿਸ ਨੂੰ ਆਪਾਂ ਕਹਿ ਦਿੰਦੇ ਵੀ ਕੜ ਚੱਲ ਜਾਣਾ, ਠੀਕ ਆ। ਕਈ ਵਾਰ ਆਪਣਾ ਪਸ਼ੂ ਜੇ ਆਪਣਾ ਬੱਚੇਦਾਨੀ ਅੰਦਰੋਂ ਸਾਫ਼ ਨਹੀਂ ਹੋਈ ਪ੍ਰੋਪਰ, ਤਾਂ ਉਸ ਨੂੰ ਆਪਾਂ ਦਵਾਈਆਂ ਦੇ ਕੇ ਸਾਫ਼ ਕਰ ਸਕਦੇ ਹਾਂ। ਸੋ ਉਸ 'ਤੇ ਵੀ ਆਪਣੀ ਇੱਕ ਵੀਡੀਓ ਚੈਨਲ 'ਤੇ ਪਾਈ ਹੋਈ ਆ ਕਿ ਕੀ ਆਪਾਂ ਦਵਾਈਆਂ ਕੀ ਪਾ ਸਕਦੇ ਹਾਂ ਜਿਸ ਦੇ ਨਾਲ ਆਪਣੇ ਪਸ਼ੂ ਦੀ ਬੱਚੇਦਾਨੀ ਸਾਫ਼ ਹੋ ਸਕੇ, ਕਿਉਂਕਿ ਜੇ ਸਾਫ਼ ਹੋਊਗੀ ਫੇਰ ਹੀ ਪਸ਼ੂ ਨੇ ਦੁੱਧ ਦੇ ਪੀਕ 'ਤੇ ਆਉਣਾ ਵਾ। ਸੋ ਅੱਗੇ ਪਸ਼ੂ ਨੇ ਜਦੋਂ ਆਪਾਂ ਨਵੇਂ ਦੁੱਧ ਕਰਾਉਣਾ ਵਾ, ਉਸ ਵਾਸਤੇ ਵੀ ਬੱਚੇਦਾਨੀ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਆ, ਠੀਕ ਆ ਜੀ। ਸੋ ਜਦੋਂ ਆਪਣਾ ਪੰਦਰਾਂ ਵੀਹ ਦਿਨ ਹੋ ਗਏ ਤਕਰੀਬਨ ਪਸ਼ੂ ਸੂਏ ਨੂੰ, ਬੱਚੇਦਾਨੀ ਬਿਲਕੁਲ ਸਾਫ਼ ਹੋ ਚੁੱਕੀ ਆ। ਉਸ ਤੋਂ ਬਾਅਦ ਆਪਾਂ ਕਰਨਾ ਕੀ ਆ? ਆਪਾਂ ਸਭ ਤੋਂ ਪਹਿਲਾਂ ਆਪਾਂ ਉਸ ਦੀ ਡੀਵਾਰਮਿੰਗ ਕਰਨੀ ਆ, ਠੀਕ ਆ ਜੀ। ਉਹ ਬਹੁਤ ਜ਼ਰੂਰੀ ਆ ਡੀਵਾਰਮਿੰਗ ਕਰਨੀ। ਡੀਵਾਰਮਿੰਗ ਕਰਨ ਤੋਂ ਬਾਅਦ ਆਪਾਂ ਦੋ ਤੋਂ ਤਿੰਨ ਦਿਨ ਕੁਛ ਨਹੀਂ ਕਰਨਾ, ਠੀਕ ਆ ਜੀ। ਮੰਨ ਕੇ ਚਲੋ ਇੱਕੀਵੇਂ ਜਾਂ ਬਾਈਵੇਂ ਦਿਨ ਆਪਾਂ ਡੀਵਾਰਮਿੰਗ ਕਰਤੀ, ਉਸ ਤੋਂ ਬਾਅਦ ਆਪਾਂ ਕੁਛ ਨਹੀਂ ਕਰਨਾ ਤਿੰਨ ਚਾਰ ਦਿਨ। ਤਿੰਨਾਂ ਚਾਰਾਂ ਦਿਨਾਂ ਬਾਅਦ ਆਪਾਂ ਉਸ ਨੂੰ ਲਿਵਰ ਟੌਨਿਕ ਦੇਣਾ ਵਾ, ਜੋ ਕਿ ਆਪਣੇ ਵੀਰ ਭਰਾ ਸਾਰੇ ਦਿੰਦੇ ਹੀ ਆ। ਲਿਵਰ ਟੌਨਿਕ ਦੇ ਵੀ ਆਪਣੇ ਇੱਕ ਵੀਡੀਓ ਚੈਨਲ ਤੇ ਪਾਈ ਹੋਈ, ਤੁਸੀਂ ਜਾ ਕੇ ਦੇਖ ਸਕਦੇ ਆ ਵੀ ਕਿਸ ਕੰਪਨੀ ਦਾ ਕਿੰਨਾ ਲਿਵਰ ਟੌਨਿਕ ਦੇਣਾ ਵਾ। ਸੋ ਉਸ ਤੋਂ ਬਾਅਦ ਆਪਾਂ ਉਸ ਨੂੰ ਲਿਵਰ ਟੌਨਿਕ ਦੇਣਾ ਵਾ। ਲਿਵਰ ਟੌਨਿਕ ਦੇਣ ਤੋਂ ਬਾਅਦ, ਠੀਕ ਆ ਜੀ, ਜੋ ਆਪਣੀ ਫੀਡ ਆਪਾਂ ਉਸ ਪਸ਼ੂ ਨੂੰ ਪਾ ਰਹੇ ਆ, ਉਹ ਤੁਸੀਂ ਓਨੀ ਹੀ ਪਾ ਸਕਦੇ ਆ। ਜੋ ਆਪਾਂ ਤੁਹਾਨੂੰ ਦੱਸਾਂਗੇ ਚੀਜ਼ਾਂ ਵਿੱਚ ਤੁਸੀਂ ਉਹ ਐਡ ਕਰਨੀਆਂ ਵਾ, ਠੀਕ ਆ ਜੀ। ਜਾਂ ਤੁਸੀਂ ਜੇ ਇਹ ਚੀਜ਼ਾਂ ਐਡ ਕਰਕੇ ਤੁਸੀਂ ਫੀਡ ਘਟਾਉਣੀ ਹੋਵੇ, ਥੋੜ੍ਹੀ ਜਿਹੀ ਘਟਾ ਵੀ ਸਕਦੇ ਆ। ਜੇ ਤੁਸੀਂ ਓਨੀ ਫੀਡ ਪਾ ਕੇ ਵਿੱਚ ਚੀਜ਼ਾਂ ਐਡ ਕਰਨੀਆਂ, ਤਾਂ ਤੁਸੀਂ ਉਹ ਚੀਜ਼ਾਂ ਵਿੱਚ ਐਡ ਕਰ ਸਕਦੇ ਆ, ਉਸਦਾ ਕੋਈ ਹਰਜ ਨਹੀਂ ਗਾ, ਠੀਕ ਆ ਜੀ। ਸੋ ਤਕਰੀਬਨ ਸਭ ਤੋਂ ਪਹਿਲਾਂ ਤੁਸੀਂ ਦੇਖੋ, ਆਪਾਂ ਮਿਸਰੀ ਲੈ ਲੈਣੀ ਆ, ਜਿਹੜੀ ਕਿ ਆਪਣੀ ਉਹ ਮੋਟੀ ਮਿਸਰੀ ਹੁੰਦੀ ਆ, ਠੀਕ ਆ ਜੀ। ਸੋ ਜੋ ਆਪਾਂ ਨੂੰ ਆਮ ਹੀ ਪੰਸਾਰੀ ਦੀ ਦੁਕਾਨ ਤੋਂ ਜਾਂ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਮਿਸਰੀ। ਸੋ ਦੋ ਕਿਲੋ ਆਪਾਂ ਮਿਸਰੀ ਲੈ ਲੈਣੀ ਆ। ਇਸ ਤੋਂ ਬਾਅਦ ਆਪਾਂ ਤਾਰਾ ਮੀਰਾ ਲੈ ਲੈਣਾ, ਠੀਕ ਆ ਜੀ। ਦੋ ਕਿਲੋ ਤਾਰਾ ਮੀਰਾ ਲੈਣਾ ਵਾ, ਜੋ ਕਿ ਤਕਰੀਬਨ ਆਪਾਂ ਜਦੋਂ ਸਰ੍ਹੋਂ ਹੁੰਦੀ ਆ, ਸਰ੍ਹੋਂ ਦੀ ਕਿਸਮ ਵਿੱਚੋਂ ਹੀ ਤਾਰਾ ਮੀਰਾ ਆ ਜਾਂਦਾ ਵਾ। ਸੋ ਤੁਸੀਂ ਦੋ ਕਿਲੋ ਤਾਰਾ ਮੀਰਾ ਲੈ ਲਿਆ।
ਸੋ ਇਹ ਇਸ ਵਿੱਚ ਆਪਣਾ ਤੇਲ ਵੀ ਨਿਕਲ ਆਉਂਦਾ ਵਾ, ਬਟ ਇਹ ਜੇ ਆਪਾਂ ਸਿੱਧਾ ਦਿੰਦੇ ਡਾਇਰੈਕਟ ਦਿੰਦੇ ਆ ਤਾਂ ਇਹ ਬਹੁਤ ਜ਼ਿਆਦਾ ਫਾਇਦੇਮੰਦ ਤੇ ਲਾਭਦਾਇਕ ਹੁੰਦਾ ਪਸ਼ੂ ਵਾਸਤੇ, ਠੀਕ ਆ ਜੀ। ਉਸ ਤੋਂ ਬਾਅਦ ਤੀਸਰੇ ਨੰਬਰ ਤੇ ਆਪਾਂ ਮੇਥੀ ਦਾਣਾ ਲੈ ਲੈਣਾ ਵਾ। ਮੇਥੀ ਬਾਰੇ ਤਾਂ ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਮੇਥੀ ਦਾਣਾ ਲੈ ਲੈਣਾ ਜੀ ਆਪਾਂ ਦੋ ਕਿੱਲੋ, ਠੀਕ ਆ ਜੀ, ਦੋ ਕਿੱਲੋ ਲੈ ਲਿਆ। ਉਸ ਤੋਂ ਬਾਅਦ ਚੌਥੇ ਨੰਬਰ ਤੇ ਆਪਾਂ ਲੈ ਲੈਣਾ ਜੀ ਚਿੱਟਾ ਜੀਰਾ। ਚਿੱਟਾ ਜੀਰਾ ਲੈਣਾ ਜੀ ਆਪਾਂ ਪੰਜ ਸੌ ਗ੍ਰਾਮ ਸਿਰਫ, ਠੀਕ ਆ ਜੀ। ਇਹ ਵੀ ਆਪਾਂ ਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਣਾ ਵਾ। ਤੇ ਪੰਜਵੇਂ ਨੰਬਰ ਤੇ ਆਪਾਂ ਲੈ ਲੈਣੀ ਹੈ ਜੀ ਹਰੀ ਸੌਂਫ। ਵੈਸੇ ਤਾਂ ਆਪਾਂ ਇਸ ਨੂੰ ਸੌਂਫ ਕਹਿ ਦਿੰਦੇ ਹਾਂ ਤੇ ਆਪਾਂ ਹਰੀ ਸੌਂਫ ਕਹਿ ਦਿੱਤਾ। ਤੇ ਹਰੀ ਸੌਂਫ ਲੈ ਲੈਣੀ ਹੈ ਜੀ ਪੰਜ ਸੌ ਗ੍ਰਾਮ, ਇਹ ਵੀ ਆਪਾਂ ਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਣਾ ਵਾ। ਸੋ ਟੋਟਲ ਆਪਣਾ ਰਾਸ਼ਨ ਹੋ ਗਿਆ ਦੋ ਕਿਲੋ ਮਿਸਰੀ, ਦੋ ਕਿਲੋ ਤਾਰਾ ਮੀਰਾ, ਦੋ ਕਿਲੋ ਮੇਥੀ ਦਾਣਾ ਹੋ ਗਿਆ ਜੀ, ਪੰਜ ਸੌ ਗ੍ਰਾਮ ਚਿੱਟਾ ਜੀਰਾ ਤੇ ਪੰਜ ਸੌ ਗ੍ਰਾਮ ਹੋ ਗਈ ਹਰੀ ਸੌਂਫ। ਟੋਟਲ ਆਪਣਾ ਹੋ ਗਿਆ ਦੋ, ਚਾਰ, ਛੇ ਤੇ ਇੱਕ, ਸੱਤ ਕਿਲੋ ਹੋ ਗਿਆ ਇਹ ਆਪਣਾ, ਠੀਕ ਹੈ ਜੀ, ਮਟੀਰੀਅਲ ਸਾਰਾ। ਸੋ ਤੁਸੀਂ ਕਰਨਾ ਕੀ ਆ, ਸੱਤ ਕਿਲੋ ਇਹ ਜੋ ਮਟੀਰੀਅਲ ਆ ਇਸ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਆਪਾਂ ਉਹ ਜਿਵੇਂ ਪੀਸ ਲੈਣਾ ਵਾ, ਠੀਕ ਆ ਜੀ। ਜਿਵੇਂ ਕਿ ਮਿਸਰੀ ਹੋ ਗਈ, ਇਸ ਨੂੰ ਪੀਸ ਲੈਣਾ, ਤਾਰਾ ਮੀਰਾ ਜਾਂ ਮੇਥੀ ਦਾਣਾ, ਠੀਕ ਆ, ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ ਇਹ ਸਾਰੇ ਮਟੀਰੀਅਲ ਨੂੰ, ਤੇ ਆਪਾਂ ਇਸ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਠੀਕ ਆ ਜੀ। ਸੱਤ ਕਿਲੋ ਹੋ ਗਿਆ ਇਹ ਮਟੀਰੀਅਲ। ਇਹ ਆਪਾਂ ਸੱਤ ਦਿਨ ਦੇਣਾ ਪਸ਼ੂ ਪਸ਼ੂ ਨੂੰ ਲਗਾਤਾਰ ਵੀ। ਇਹ ਸੱਤ ਕਿਲੋ ਮਟੀਰੀਅਲ ਆਪਣਾ ਜੋ ਕਿ ਮਿਸਰੀ, ਤਾਰਾ ਮੀਰਾ, ਮੇਥੀ ਦਾਣਾ, ਚਿੱਟਾ ਜੀਰਾ ਤੇ ਹਰੀ ਸੌਂਫ ਹੋ ਗਈ, ਜੋ ਕਿ ਆਪਾਂ ਪੀਸ ਲਿਆ, ਮਿਕਸ ਕਰ ਲਿਆ ਚੰਗੀ ਤਰ੍ਹਾਂ, ਇਸ ਨੂੰ ਆਪਾਂ ਲਗਾਤਾਰ ਸੱਤ ਦਿਨ ਦੇਣਾ ਵਾ। ਸੋ ਆਪਾਂ ਤਕਰੀਬਨ ਹਰ ਰੋਜ਼ ਪਸ਼ੂ ਨੂੰ ਇੱਕ ਕਿਲੋ ਦੇਣਾ। ਇਹ ਪੰਜ ਸੌ ਗ੍ਰਾਮ ਆਪਾਂ ਸੁਬਾਹ ਦੇਣਾ, ਪੰਜ ਸੌ ਗ੍ਰਾਮ ਆਪਾਂ ਸ਼ਾਮ ਨੂੰ ਦੇਣਾ, ਠੀਕ ਆ ਜੀ। ਜੇ ਮੰਨ ਕੇ ਚਲੋ ਆਪਾਂ ਪਸ਼ੂ ਨੂੰ ਤਿੰਨ ਕਿਲੋ ਫੀਡ ਸੁਬਾਹ ਪਾ ਰਹੇ ਹਾਂ, ਤਿੰਨ ਕਿਲੋ ਫੀਡ ਸ਼ਾਮ ਨੂੰ ਪਾ ਰਹੇ ਹਾਂ, ਸੋ ਤੁਸੀਂ ਤਿੰਨ ਕਿਲੋ ਤੋਂ ਘਟਾ ਕੇ ਢਾਈ ਕਿਲੋ ਫੀਡ ਵੀ ਕਰ ਸਕਦੇ ਆ। ਵਿੱਚ ਪੰਜ ਸੌ ਗ੍ਰਾਮ ਤੁਸੀਂ ਇਹ ਮਟੀਰੀਅਲ ਐਡ ਕਰਕੇ ਤਿੰਨ ਕਿਲੋ ਰਾਸ਼ਨ ਹੋ ਜਾਊਗਾ, ਠੀਕ ਆ ਜੀ, ਪੂਰਾ। ਜਾਂ ਤੁਸੀਂ ਜੇ ਫੀਡ ਨਹੀਂ ਘਟਾਉਣੀ ਤਾਂ ਤਿੰਨ ਕਿਲੋ ਵਿੱਚ ਪਾ ਕੇ ਇਹ ਪੰਜ ਸੌ ਗ੍ਰਾਮ ਐਡ ਕਰਕੇ ਸਾਢੇ ਤਿੰਨ ਕਿਲੋ ਵੀ ਕਰ ਸਕਦੇ ਆ, ਠੀਕ ਆ ਜੀ। ਸੋ ਵੀ ਤਿੰਨ ਕਿਲੋ ਵਿੱਚੋਂ ਆਪਾਂ ਘਟਾ ਕੇ ਢਾਈ ਸੌ ਗ੍ਰਾਮ ਵੀ ਢਾਈ ਸੌ ਕੀ ਕਰ ਸਕਦੇ, ਢਾਈ ਕਿਲੋ, ਤੇ ਸ਼ਾਮ ਨੂੰ ਵੀ ਇਸ ਤਰ੍ਹਾਂ ਕਰਨਾ, ਪੰਜ ਸੌ ਗ੍ਰਾਮ ਸੁਬਾਹ, ਪੰਜ ਸੌ ਗ੍ਰਾਮ ਸ਼ਾਮ ਨੂੰ, ਇੱਕ ਕਿਲੋ ਡੇਲੀ ਦੇਣਾ ਵਾ ਤੇ ਲਗਾਤਾਰ ਇਹ ਸੱਤ ਦਿਨ ਦੇਣਾ, ਠੀਕ ਆ ਜੀ। ਕਰਕੇ ਦੇਖਿਓ, ਬਹੁਤ ਹੀ ਵਧੀਆ ਰਿਜ਼ਲਟ ਆਊਗਾ, ਠੀਕ ਆ ਜੀ। ਪਸ਼ੂ ਜਿੰਨਾ ਪਸ਼ੂ ਨੇ ਦੁੱਧ ਦੇਣਾ ਹੋਇਆ ਪੂਰਾ ਪੀਕ ਤੱਕ ਇਸ ਰਾਸ਼ਨ ਦੇ ਨਾਲ ਪਸ਼ੂ ਜਦੋਂ ਆਪਣਾ ਇਹ ਸਾਰਾ ਮਟੀਰੀਅਲ ਖਤਮ ਹੋ ਗਿਆ, ਉਸ ਤੋਂ ਬਾਅਦ ਪਸ਼ੂ ਦੁੱਧ ਦੇਣ ਤੇ ਆਪਦੇ ਆਪ ਪੀਕ ਤੇ ਆ ਜਾਊਗਾ, ਠੀਕ ਆ ਜੀ। ਸੋ ਤੁਸੀਂ ਇੰਨਾ ਕੁ ਜ਼ਰੂਰ ਕਰਕੇ ਦੇਖਿਓ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਆਪਾਂ ਪਸ਼ੂ ਨੂੰ ਸੂਣ ਤੋਂ ਬਾਅਦ ਪੀਕ ਤੇ ਕਿਸ ਤਰ੍ਹਾਂ ਲੈ ਕੇ ਆਉਣਾ ਵਾ। ਸੋ ਇਹ ਨੁਸਖਾ ਜ਼ਰੂਰ ਅਪਣਾ ਕੇ ਦੇਖਿਓ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।